ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਐਂਡ ਵੈਲਫੇਅਰ ਕਲੱਬ ਮਾਛੀਵਾੜਾ ਸਾਹਿਬ ਵੱਲੋਂ ਮਿਤੀ 4 ਮਾਰਚ 2025 ਨੂੰ ਕਰਵਾਏ ਗਏ 23ਵੇਂ ਮਹਾਂ ਕਬੱਡੀ ਕੱਪ ਵਿੱਚ ਕੱਦੋਂ ਦੇ ਨੌਜਵਾਨ ਗਗਨ ਬਾਊਂਸਰ ਨੂੰ ਸਵਿਫਟ ਡਿਜ਼ਾਇਰ ਗੱਡੀ ਦੇ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਦੇਖ ਸਕਦੇ ਹੋ ਕਿ ਗਗਨ ਬਾਊਂਸਰ ਉਹ ਉੱਦਮੀ ਨੌਜਵਾਨ ਹੈ ਜੋ ਇੱਕ ਸਿਕਿਉਰਿਟੀ ਏਜੰਸੀ ਚਲਾ ਰਿਹਾ ਹੈ। ਇਸ ਨੌਜਵਾਨ ਨੂੰ NRI ਵੀਰਾਂ ਵੱਲੋਂ ਸਵਿਫਟ ਡਿਜ਼ਾਇਰ ਗੱਡੀ ਦੇ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਕਹਿੰਦੇ ਸਾਡੇ ਵੱਲੋਂ 200 ਦੇ ਮਾਣ ਹੋਣਗੇ, ਜਿਨ੍ਹਾਂ ਦਾ ਬੇਟਾ ਕਮਲਜੀਤ ਸਿੰਘ ਜੀ, ਕੋਮਲਪ੍ਰੀਤ।
ਬਾਈ, ਦੋਨੋਂ ਟੀਮਾਂ ਦੇ ਪਲੇਅਰ ਜਿਹੜੇ ਗਰਾਊਂਡ ਤੋਂ ਬਾਹਰ ਚਲੇ।
ਲੈ ਵੀ ਹੁਣ
ਗੁਰਚਰਨ ਮੇਰਾ ਵੀਰ ਸਪੇਨ ਤੋਂ, ਬਹੁਤ ਵੱਡੇ ਮਾਣ ਪਲੇਅਰਾਂ ਦੇ, ਸਪੇਨ ਵਿੱਚ ਵੱਡੇ ਕਾਰੋਬਾਰ ਨੇ ਗੁਰਚਰਨ ਮੇਰਾ ਵੀਰ ਸਪੇਨ। ਲਾਓ ਇੱਕ ਵਾਰ ਤਾੜੀ ਮਾਰ ਦਿਓ ਵੀਰੇ, ਗਗਨ ਲਈ ਤਾੜੀ ਮਾਰ ਦਿਓ ਯਾਰ। ਚੜ੍ਹਦੀ ਕਲਾ ਦਾ ਜੈਕਾਰਾ ਲਾਈਏ ਵੀਰੇ ਫਿਰ। ਬੱਲੇ
ਤਾੜੀਆਂ ਮਾਰ ਦਿਓ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋ ਜਾਓ ਸਾਈਡ ਤੇ, ਹਟ ਜਾਓ ਪਰੇ ਜੀ।
ਤਾੜੀਆਂ ਮਾਰ ਦਿਓ ਜਿੱਥੇ
ਇਸ ਤੋਂ ਬਾਅਦ ਇੱਕ ਹੋਰ ਜਿਹੜਾ ਵੱਡਾ ਸਨਮਾਨ ਹੋਣ ਜਾ ਰਿਹਾ।
ਉਧਰ ਮਨੀਸ਼ ਕੁਮਾਰ ਇੰਟਰਨੈਸ਼ਨਲ।